ਉਹ ਮੁੰਡੇ ਨਾਲ ਮੇਰੀ ਫਰੈਂਡਸ਼ਿਪ ਸੀ, ਉਹਨੇ ਮੈਨੂੰ ਬੁਲਾ ਕੇ ਮੇਰੇ ਨਾਲ ਬਲਾਤਕਾਰ ਕੀਤਾ ਵਾ।
ਮੈਂ ਤਾਂ ਬੇਕਸੂਰ ਹਾਂ ਬਿਲਕੁਲ।
ਅੱਛਾ।
ਹਾਂਜੀ, ਉਹਨਾਂ ਨੇ ਸਾਡੀ ਵੀਡੀਓ ਬਣਾਈ ਆ, ਉਹਦੀ ਵੀ ਬਣਾ ਲਈ ਤੇ ਮੁੰਡਿਆਂ ਨੇ ਜਿਹੜੇ ਉੱਥੋਂ ਦੇ ਸੀਗੇ।
ਕਿਹਨਾਂ ਨੇ?
ਉਹਨਾਂ ਨੂੰ ਪਤਾ ਸਰ, ਸਾਨੂੰ ਇਸ ਗੱਲ ਦਾ ਨਹੀਂ ਪਤਾ। ਸਾਡੇ ਘਰੇ ਰਾਤ ਰਹੇ ਨੇ, ਅਸੀਂ ਇਹਨਾਂ ਦੀ ਮਦਦ ਕੀਤੀ ਹੈ ਜ਼ਰੂਰ।
ਮੈਂ ਤਾਂ ਸਰ, ਮੇਰਾ ਦੋਸਤ ਸੀਗਾ, ਉਹਨੇ ਮੈਨੂੰ ਫੋਨ ਕੀਤਾ, ਮੈਂ ਉਹਨੂੰ ਪੈਸੇ ਫੜਾਉਣ ਆਇਆ ਸੀਗਾ ਹਜ਼ਾਰ ਰੁਪਇਆ। ਉਹ ਕਹਿੰਦੇ ਵੀ ਕੁੜੀ ਦਾ ਰਾਜੀਨਾਮਾ, ਪੰਜ ਮਿੰਟ ਖੜ੍ਹ ਜਾਓ। ਪੰਜ ਮਿੰਟ ਖੜ੍ਹਨ ਦੇ ਚੱਕਰ ਚੱਕਰ ਦੇ ਵਿੱਚ ਮੈਂ ਬਹੁਤ ਮਿੰਨਤਾਂ ਕੀਤੀਆਂ।
ਜੋਤਮ ਕੌਰ ਨਾਂ ਦੀ ਲੜਕੀ ਹੈ ਜਿਹੜੀ, ਜਿਹਨੇ ਹਨੀ ਟਰੈਪ ਵਿੱਚ ਉਹਨੂੰ ਫਸਾਇਆ, ਫੋਨ ਤੇ ਉਹਨੂੰ ਕੋਲਡ ਡਰਿੰਕ ਪਿਲਾਇਆ, ਕੋਲਡ ਡਰਿੰਕ ਪਿਲਾ ਕੇ ਉਹਦੀਆਂ ਗਲਤ ਫੋਟੋਗ੍ਰਾਫੀ ਕਰਕੇ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ।
ਹਾਂ।
ਪੱਚੀ ਤੀਹ ਮੁੰਡੇ ਸੀਗੇ ਉੱਥੇ, ਉਹਨਾਂ ਕੋਲ ਮਤਲਬ ਪਿਸਟਲ ਵੀ ਹੋਣਗੇ ਸ਼ਾਇਦ, ਤੇ ਉਹਨਾਂ ਨੇ ਬੁਲਾਇਆ ਸਾਨੂੰ ਤੇ ਫਿਰ ਮੈਂ ਉੱਥੋਂ ਨਿਕਲੀ।
ਦਸ ਬੰਦਿਆਂ ਦਾ ਗੈਂਗ ਸੀ, ਪੰਜ ਇਹ ਚ ਲੇਡੀ ਸ਼ਾਮਲ ਨੇ ਤੇ ਪੰਜ ਇਹ ਚ ਬੰਦੇ ਸ਼ਾਮਲ ਨੇ।
ਉਹ ਮੁੰਡੇ ਨਾਲ ਮੇਰੀ ਫਰੈਂਡਸ਼ਿਪ ਸੀ, ਉਹਨੇ ਮੈਨੂੰ ਬੁਲਾ ਕੇ ਮੇਰੇ ਨਾਲ ਬਲਾਤਕਾਰ ਕੀਤਾ ਵਾ।
ਮੈਂ ਤਾਂ ਬੇਕਸੂਰ ਹਾਂ ਬਿਲਕੁਲ।
ਅੱਛਾ।
ਹਾਂਜੀ, ਤੇ ਉੱਥੇ ਜਦੋਂ ਏਦਾਂ ਅਸੀਂ ਮਿਲੇ ਸੀ, ਉਦੋਂ ਮੁੰਡੇ ਆ ਗਏ ਸੀ। ਮੈਨੂੰ ਲੱਗਿਆ ਇਹਨਾਂ ਨੇ ਬੁਲਾਇਆ ਤੇ ਉਹਨਾਂ ਨੇ ਸਾਡੀ ਵੀਡੀਓ ਬਣਾਈ ਆ, ਉਹਦੀ ਵੀ ਬਣਾ ਲਈ ਤੇ ਮੁੰਡਿਆਂ ਨੇ ਜਿਹੜੇ ਉੱਥੋਂ ਦੇ ਸੀਗੇ, ਪੱਚੀ ਤੀਹ ਮੁੰਡੇ ਸੀਗੇ ਉੱਥੇ, ਉਹਨਾਂ ਕੋਲ ਮਤਲਬ ਪਿਸਟਲ ਵੀ ਹੋਣਗੇ ਸ਼ਾਇਦ, ਤੇ ਉਹਨਾਂ ਨੇ ਬੁਲਾਇਆ ਸਾਨੂੰ ਤੇ ਫਿਰ ਮੈਂ ਉੱਥੋਂ ਨਿਕਲੀ ਤੇ ਉੱਥੋਂ ਮੈਂ ਆਪਣੀ ਭਾਬੀ ਨੂੰ ਇਹਨੂੰ ਮੈਂ ਬੁਲਾਇਆ ਤੇ ਉੱਥੋਂ ਅਸੀਂ ਭੱਜੀਆਂ।
ਪੜੋਸੀ ਬੋਲੋਗੇ? ਕਿਹਨਾਂ ਨੇ? ਹਾਂ।
ਉੱਥੋਂ ਫਿਰ ਅਸੀਂ ਉੱਥੇ ਫਾਜ਼ਿਲਕਾ ਆਸ਼ਾ ਵਰਕ ਹੈ, ਉੱਥੇ ਜਾ ਕੇ ਅਸੀਂ ਮੁੰਡੇ ਪਿੱਛੇ ਲੱਗ ਗਏ ਸੀ ਸਾਡੇ। ਅਸੀਂ ਉੱਥੋਂ ਫਿਰ ਉੱਧਰ ਫਾਜ਼ਿਲਕਾ ਹਸਪੀਟਲ ਗਏ, ਉੱਥੋਂ ਮੈਡੀਕਲ ਕਰਾਇਆ।
ਨਹੀਂ, ਇਹ ਜਿਹੜੇ ਪੈਸੇ ਬਰਾਮਦ ਹੋਏ ਆ, ਚੈੱਕ ਜਿਹੜੇ ਆ, ਕੀ ਨਾਂ ਕੀ ਤੁਹਾਡਾ? ਹਾਂ, ਤੁਹਾਡੇ ਨਾਂ ਤੇ ਦੋ ਚੈੱਕ ਮਿਲੇ ਆ ਪੰਜ ਲੱਖ ਤੇ ਦਸ ਲੱਖ ਦਾ, ਇਹ ਕੀ ਹੈ?
ਨਹੀਂ ਸਰ, ਮੇਰੇ ਨਾਲ ਕੋਈ ਇਹੋ ਜਿਹੀ ਪੈਸੇ ਵਾਲੀ ਗੱਲ ਨਹੀਂ ਹੋਈ ਹੈਗੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸਿੱਧਵਾਂ ਬੇਟ।
ਤੇ ਇੱਥੇ ਤੁਸੀਂ ਮੈਡੀਕਲ ਕਿਉਂ ਕਰਾ ਰਹੇ ਹੋ?
ਸਰ, ਪਿੱਛੇ ਉਹ ਲੱਗ ਗਏ ਸੀ ਅ, ਬੰਦੇ ਜਿਹੜੇ ਉੱਥੇ ਹੈਗੇ ਸੀ ਇੰਨੇ ਸਾਰੇ, ਤੇ ਉਹ ਸਾਡੇ ਪਿੱਛੇ ਲੱਗ ਗਏ।
ਹਾਂ। ਕਚਹਿਰੀ 'ਚ ਕਾਹਦਾ ਰਾਜੀਨਾਮਾ ਲਿਖਿਆ ਜਾ ਰਿਹਾ ਸੀ? ਪੁਲਿਸ ਕਹਿੰਦੀ ਹੈ ਕਚਹਿਰੀ 'ਚ ਲਿਖ ਪੜ੍ਹ ਹੋ ਰਹੀ ਸੀ।
ਹਾਂਜੀ, ਇਹਨਾਂ ਨੇ ਕਿਹਾ ਸੀ, ਕਹਿੰਦੇ ਸਾਡੇ ਨਾਲ ਰਾਜੀਨਾਮਾ ਕ- ਕਰ ਲਓ ਤੇ ਪਰਚਾ ਨਾ ਕਰਾਏ।
ਕਿੰਨੇ ਪੈਸਿਆਂ 'ਚ ਰਾਜੀਨਾਮਾ ਹੋਇਆ ਸੀ?
ਪਤਾ ਨਹੀਂ ਸਰ, ਹਾਲੇ ਏਦਾਂ ਦੀ ਗੱਲ ਨਹੀਂ ਹੋਈ ਸੀ ਤੇ ਉਹ ਅਸੀਂ ਲਿਖਵਾਉਂਦੇ ਪਏ ਸੀ, ਸ਼ਾਇਦ ਵਕੀਲ ਵੀ ਨਾਲ ਰਲ ਗਿਆ ਵਾ ਤੇ ਉਹਨਾਂ ਨੇ ਸਾਡੇ ਬਿਆਨ ਵੀ ਸਹੀ ਨਹੀਂ ਲਿਖੇ ਹੈਗੇ ਤੇ ਉਹਨਾਂ ਨੇ ਏਦਾਂ ਸਾਡੇ ਤੇ ਉਲਟ ਪਰਚਾ ਕਰਾਤਾ।
ਮਤਲਬ ਕਿ ਤੁਸੀਂ ਰਾਜੀਨਾਮਾ ਕਰ ਰਹੇ ਸੀ ਪਰ ਪੈਸੇ ਨਹੀਂ ਲੈ ਰਹੇ ਸੀ, ਫ੍ਰੀ 'ਚ ਕਰ ਰਹੇ ਸੀ।
ਹਾਂਜੀ, ਨਹੀਂ। ਹਾਂਜੀ, ਏਦਾਂ ਹੀ ਇੱਕ ਵਾਰ ਗੱਲ ਮਤਲਬ ਉਹਨਾਂ ਨੇ ਰਾਜੀਨਾਮਾ ਲਿਖਵਾਉਣ ਦੀ ਕੀਤੀ।
ਵੀ ਤੁਸੀਂ ਬੇਕਸੂਰ ਹੋ, ਤੁਹਾਡਾ ਕੋਈ ਵੀ ਕਸੂਰ ਨਹੀਂ ਕੀਤਾ ਤੁਹਾਨੂੰ।
ਹਾਂਜੀ, ਕੋਈ ਕਸੂਰ ਨਹੀਂ ਹੈਗਾ।
ਹਾਂਜੀ ਸਰ, ਪੁਲਿਸ ਨੇ ਨਹੀਂ ਸਰ, ਪਹਿਲਾਂ ਤਾਂ ਮੇਰੇ ਘਰੇ ਦੋਨੇ ਪਾਰਟੀਆਂ, ਇਹ ਜਿਹੜੀ ਇਹ ਪਾਰਟੀ ਪਹਿਲਾਂ ਮੇਰੇ ਘਰੇ ਆਈ ਸੀ, ਇਹ ਕੁੜੀ ਵਾਲੇ ਇਹ ਕਹਿੰਦੇ ਸਾਡੇ ਨਾਲ ਇਸ ਤਰ੍ਹਾਂ ਵਾਕਾ ਹੋ ਗਿਆ ਹੈ ਤੇ ਸਾਡਾ ਤੁਸੀਂ ਰਾਜੀਨਾਮਾ ਤੁਹਾਡਾ ਸਰਪੰਚ ਮੰਨ ਸਕਦਾ ਕੋਈ ਗੱਲ?
ਹਾਂ।
ਤੇ ਅਸੀਂ ਅਗਰ ਠੀਕ ਹੈ, ਅਸੀਂ ਸਰਪੰਚ ਨੂੰ ਬੁਲਾ ਲੈਂਦੇ ਹਾਂ।
ਨਹੀਂ, ਵਾਕਾ ਹੋਇਆ ਤੇ ਪੁਲਿਸ ਕੋਲੇ ਕਿਉਂ ਨਹੀਂ ਗਏ, ਤੁਹਾਡੇ ਕੋਲੇ ਕਿਉਂ ਆਏ?
ਹਾਂਜੀ ਸਰ, ਇਹ ਤਾਂ ਇਹਨਾਂ ਨੇ ਕੰਪਲੇਂਟ ਉਧਰ ਪਾਈ ਨੇ ਦੂਜੇ ਮੱਖੂ ਵਾਲੇ। ਇਹਨਾਂ ਦਾ ਹੋਇਆ ਮੈਡੀਕਲ, ਕੁੜੀ ਦਾ ਕੁੜੀ ਦਾ ਮੈਡੀਕਲ ਕੀਤਾ ਗਿਆ ਫਾਜ਼ਿਲਕਾ ਵਿੱਚ, ਕੋਈ ਆਸ਼ਾ ਵਰਕ ਹੈਗੀ ਹੈ, ਉਹਨੇ ਕਿਤੇ ਕਰਵਾਇਆ, ਸਾਨੂੰ ਨਹੀਂ ਪਤਾ। ਇਹ ਮੇਰੇ ਘਰੇ ਆਣ ਕੇ ਰਾਤ ਰਹੇ ਨੇ।
ਹੂੰ।
ਮੈਂ ਇਹਨਾਂ ਨੂੰ ਰਾਤ ਸੇਵਾ ਪਾਣੀ ਵੀ ਇਹਨਾਂ ਦੀ ਕੀਤੀ ਵਧੀਆ। ਇਹਨਾਂ ਨੇ ਫਿਰ ਮੈਨੂੰ ਕਿਹਾ ਵੀ ਸਾਡਾ ਰਾਜੀਨਾਮਾ ਕਰਵਾ ਦਿਓ। ਅਸੀਂ ਹੀਰੇ ਵਾਲੇ ਦਾ ਸਰਪੰਚ ਹੈਗਾ ਗੁਰਦੀਪ ਸਿੰਘ, ਉਹਨੂੰ ਅਸੀਂ ਬੁਲਾਇਆ ਸਰ, ਅਸੀਂ ਆਖਿਆ ਜੀ ਤੁਸੀਂ ਆ ਜਾਓ, ਰਾਜੀਨਾਮਾ ਇਹਨਾਂ ਦਾ ਕਰਾ ਦਈਏ, ਆਪਣਾ ਅਫਸਰ ਮੇਲਾ ਹੈ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਇਹ ਮਖੂ ਹੋਇਆ ਜੋ ਕੁਝ ਹੋਇਆ, ਤੇ ਫਿਰ ਮੈਡੀਕਲ ਫ੍ਰੀ ਇੱਥੇ ਅਹ, ਇੱਥੇ ਫਾਜ਼ਿਲਕਾ ਕਿਉਂ ਕਰਾਇਆ ਮੈਡੀਕਲ?
ਹਾਂਜੀ। ਇਹ ਸਰ ਇਹਨਾਂ ਇਹਨਾਂ ਨੂੰ ਪਤਾ ਸਰ, ਸਾਨੂੰ ਇਸ ਗੱਲ ਦਾ ਨਹੀਂ ਪਤਾ। ਸਾਡੇ ਘਰੇ ਰਾਤ ਰਹੇ ਨੇ, ਅਸੀਂ ਇਹਨਾਂ ਦੀ ਮਦਦ ਕੀਤੀ ਹੈ ਜ਼ਰੂਰ, ਰਾਜੀਨਾਮਾ ਦੋਨੇ ਜੀ।
ਕਿੰਨੇ ਪੈਸੇ ਮਿਲਨੇ ਸੀ ਤੁਹਾਨੂੰ?
ਨਹੀਂ ਸਰ, ਮੇਰੀ ਕੋਈ ਪੈਸੇ ਨਾਲ ਸਾਡੀ ਨਹੀਂ ਗੱਲ ਹੋਈ ਜਮਾਂ। ਮੇਰਾ ਫੋਨ ਵੇਖ ਲਓ, ਕੋਈ ਮੈਂ ਉਸ ਪਾਰਟੀ ਨਾਲ ਮੈਂ ਘਰ ਗੱਲ ਵੀ ਨਹੀਂ ਕਿਸੇ ਨਾਲ ਕੀਤੀ।
ਨਹੀਂ ਨਹੀਂ, ਰਾਜੀਨਾਮਾ ਕਰਾਏ ਤੇ ਕਿੰਨੇ ਮਿਲਨੇ ਸੀ?
ਸਰ, ਪਤਾ ਹੀ ਨਹੀਂ ਆਪਾਂ ਨੂੰ ਤਾਂ ਕੋਈ ਗੱਲ, ਇਹਨਾਂ ਦੀ ਗੱਲ ਹੋਈ ਏ, ਉਹ ਕੁੜੀ ਦੀ ਮੈਨੂੰ ਨਹੀਂ ਪਤਾ ਕਿਵੇਂ ਹੋਈ ਏ, ਕਿਵੇਂ ਨਹੀਂ ਹੋਈ, ਸਾਨੂੰ ਨਹੀਂ ਪਤਾ।
ਆਏ ਸੀ ਤੇ ਉਹ ਰਾਜੀਨਾਮੇ ਦੇ ਪਿੱਛੇ ਇੱਥੇ ਆਏ।
ਹੂੰ।
ਉਹ ਆਦਾ ਰਾਜੀਨਾਮਾ ਲਿਖਦੇ ਰਹੇ ਤੇ ਸਾਨੂੰ ਗੱਲਾਂ 'ਚ ਬਿਠਾਈ ਰੱਖਿਆ ਨਾ।
ਕਿਸ ਚੀਜ਼ ਦਾ ਰਾਜੀਨਾਮਾ ਕਰਾਉਣ ਲੱਗੇ ਸੀ?
ਇਹ ਇਹਨਾਂ ਦਾ ਕੋਈ ਰੌਲਾ ਸੀ ਕੁੜੀ ਕੜੀ ਦਾ ਜੀ, ਸਾਨੂੰ ਇਹ ਇਸ ਗੱਲਾਂ ਦਾ ਨਹੀਂ ਪਤਾ ਸੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਘਬਾਏ ਦਾ ਰਹਿਣ ਵਾਲਾ ਜੀ।
ਘਬਾਏ ਦੇ ਰਹਿਣ ਵਾਲੇ ਹੋ।
ਹਾਂਜੀ।
ਤੁਹਾਨੂੰ ਪਤਾ ਨਹੀਂ ਸੀਗਾ ਵੀ ਇਹ ਕੀ ਅਹ, ਚੱਲ ਰਿਹਾ?
ਨਹੀਂ ਜੀ, ਮੈਨੂੰ ਨਹੀਂ ਪਤਾ। ਇੱਥੇ ਆ ਪਤਾ ਲੱਗਿਆ ਵੀ ਉਹ ਰਾਜੀਨਾਮਾ ਸੀ ਜਦੋਂ ਕਰਾਉਣ ਆਏ ਆ ਤਾਂ ਪਤਾ ਲੱਗਿਆ ਜੀ ਸਰ।
ਵੀ ਪੁਲਿਸ ਨੇ ਐਵੇਂ ਕਾਬੂ ਕਰ ਲਿਆ ਤੁਹਾਨੂੰ?
ਇਹ ਤਾਂ ਹੁਣ ਇਹਨਾਂ ਨੂੰ ਪਤਾ ਜੀ ਕਿਆ ਕਾਹਤੋਂ ਕਰਿਆ। ਹੁਣ ਸਰਪੰਚ ਹੈਗਾ, ਉਹ ਚਲੇ ਗਏ।
ਇਹ ਤਾਂ ਗਿਰੋਹ ਪੂਰਾ ਚੱਲੀ ਜਾਂਦਾ ਸੀਗਾ। ਪੁਲਿਸ
ਨਹੀਂ ਜੀ, ਅਸੀਂ ਇਸੇ ਕੰਮ ਮੈਂ ਕਰਨਾ, ਜਦੋਂ ਮਰਜ਼ੀ ਸਾਡਾ ਕੋਈ ਕਿਤੋਂ ਵਾਈਫਾਈ ਕਰਾ ਲਓ ਵੀ ਕੋਈ ਇਹੋ ਜਿਹਾ ਗਲਤ ਕੰਮ ਹੈ ਤਾਂ ਕਦੀ ਵੀ ਗਏ ਕੋਈ ਕੁਛ ਨਹੀਂ ਜੀ, ਕਦੀ ਨਾ ਇਹੋ ਜਿਹੇ ਗਏ ਨਹੀਂ ਧੰਦੇ ਨੂੰ ਜੀ ਅਸੀਂ ਤਾਂ।
ਪਹਿਲਾਂ ਕਿੰਨੇ ਮਾਮਲੇ ਆ ਤੁਹਾਡੇ ਤੇ? ਹਾਂ।
ਹਾਂਜੀ।
ਕੀ ਕੰਮ ਕੀ ਕਰਦੇ ਹੋ?
ਮੈਂ ਡਰਾਈਵਰੀ ਕਰਦਾ, ਸਰਪੰਚ ਕੋਲ ਹੀ ਲੱਗਿਆ ਸੀ।
ਘਬਾਏ?
ਹਾਂਜੀ, ਉਹ ਆਇਆ ਸੀ ਕੱਲ, ਉਹ ਤਾਂ ਹੁਣ ਰਾਤ ਚਲਾ ਗਿਆ ਜੀ।
ਹਾਂ
ਉਹਨੂੰ ਤਾਂ ਭੇਜਤਾ ਤੇ ਹੁਣ ਸਾਡੇ ਤੇ ਨਜਾਇਜ਼ ਪਰਚਾ ਹੁਣ ਪੈ ਗਿਆ ਜੀ।
ਹਾਂ।
ਹਾਂਜੀ, ਨਾ ਜੀ ਅਸੀਂ ਇਹ ਜੇ ਗਲਤ ਕੰਮ ਕਦੀ ਕੀਤਾ ਨਾ ਕਰਨਾ ਹੈ ਜੀ। ਕਿੱਥੋਂ ਮਰਜ਼ੀ ਜੀ ਪੁੱਛਿਆ ਜਾਵੇ ਸਾਡੇ ਤੋਂ।
ਤੇ ਪੈਸੇ ਜਿਹੜੇ ਤੁਹਾਡੇ ਕੋਲ ਮਿਲੇ ਉਹ ਕਾਹਦੇ ਸੀ?
ਹਾਂਜੀ।
ਪੈਸੇ ਜਿਹੜੇ ਬਰਾਮਦ ਹੋਏ ਉਹ ਕਾਹਦੇ ਸੀ?
ਮੇਰੇ ਕੋਲ ਤਾਂ ਮਿਲੇ ਨਹੀਂ। ਹੁਣ ਇੱਥੇ ਜਦੋਂ ਗੱਡੀ 'ਚ ਰੱਖੇ ਕਿ ਕਿੰਨਾ ਰੱਖੇ ਨੇ, ਉਹਨਾਂ ਰੱਖੇ ਨੇ ਕਿ ਕਿੰਨਾ, ਮੈਨੂੰ ਪਤਾ ਨਹੀਂ ਇਸ ਗੱਲ ਦਾ ਜੀ।
ਹਾਂ।
ਮੇਰੀ ਗੱਡੀ ਦੇ ਵਿੱਚ ਆ ਮੇਰੀ ਫੋਟੋ ਵੀ ਕਰਾਈ ਨੇ।
ਤੁਹਾਡੇ ਕੀ ਸਬੰਧ ਹੈ ਇਹਨਾਂ ਨਾਲ?
ਕਿਹਨਾਂ ਨੇ?
ਆਹ ਜਿਹੜਾ ਪੂਰਾ ਗਿਰੋਹ ਖੜਾ ਹੈ।
ਇਹ ਇਹਨਾਂ ਨਾਲ ਆਹ ਤਾਂ ਮੇਰੇ ਘਰ ਦੇ ਨੇ, ਇਹ ਇੱਧਰੋਂ ਮਰਗ ਤੋਂ ਆਏ ਦਰੋਗੇ ਤੋਂ।
ਹਾਂ ਹਾਂ।
ਇਹ ਨਾਲ ਨਜਾਇਜ਼ ਇੱਥੇ ਵੀ ਫਸ ਗਏ ਜੀ।
ਹਾਂ।
ਚਲੋ ਮੈਂ ਤਾਂ ਘਰੋਂ ਆਇਆ ਸੀ ਸਰਪੰਚ ਦੇ ਨਾਲ ਜੀ।
ਹਾਂ।
ਤੇ ਉਹਨਾਂ ਨਾਲ ਉਹਨਾਂ ਜਿਹੜੀ ਆ ਗੁੱਡੀਆ ਖੜੀ ਹੈ, ਇਹਦੇ ਨਾਲ ਆ ਮੇਰੇ ਭੈਣ ਭਰਾਵਾਂ ਵਾਲਾ ਰਿਸ਼ਤਾ, ਮੇਰੇ ਦੋ ਭਰਾ ਉੱਥੇ ਸਿੱਧੂਆ ਬੇਟ ਵਿਆਹੇ ਨੇ।
ਹਾਂ।
ਇਸ ਕਰਕੇ ਇਹ ਧਰਮ ਦੀ ਭੈਣ ਬਣੀ ਜਾਂਦੀ ਮੰਮੀ ਦੀ।
ਮੈਂ ਤਾਂ ਸਰ ਮੇਰੇ ਦੋਸਤ ਸੀਗਾ, ਉਹਨੇ ਮੈਨੂੰ ਫੋਨ ਕੀਤਾ, ਮੈਂ ਉਹਨੂੰ ਪੈਸੇ ਫੜਾਉਣ ਆਇਆ ਸੀਗਾ ਹਜ਼ਾਰ ਰੁਪਇਆ। ਉਹ ਕਹਿੰਦੇ ਵੀ ਕੁੜੀ ਦਾ ਰਾਜੀਨਾਮਾ, ਪੰਜ ਮਿੰਟ ਖੜ੍ਹ ਜਾਓ। ਪੰਜ ਮਿੰਟ ਖੜ੍ਹਨ ਦੇ ਚੱਕਰ ਚੱਕਰ ਦੇ ਵਿੱਚ ਮੈਂ ਬਹੁਤ ਮਿੰਨਤਾਂ ਕੀਤੀਆਂ ਵੀ ਮੈਂ ਅਸੀਂ ਨਹੀਂ ਗਏ। ਉਹ ਜਿਹੜੇ ਮੁੰਡੇ ਮੇਨ ਆ ਉਹ ਭੱਜ ਗਏ ਆ ਜੀ।
ਨਹੀਂ, ਰਾਜੀਨਾਮਾ ਤੁਹਾਨੂੰ ਦੱਸਿਆ ਹੀ ਹੋਣਾ ਕਾਹਦਾ ਰਾਜੀਨਾਮਾ?
ਨਹੀਂ ਜੀ, ਨਹੀਂ ਦੱਸਿਆ। ਮੈਂ ਪਟਿਆਲੇ ਤੋਂ ਆਇਆ ਗਾ ਸੁਬਾਹ ਹੀ ਤੇ ਉਹਨੇ ਹਜ਼ਾਰ ਰੁਪਇਆ ਮੈਂ ਕਿਹਾ ਮੈਂ ਕੰਪਾਈਨ ਤੋਂ ਆਇਆ ਜੀ, ਮੇਰੇ ਹੱਥ ਦੇਖ ਲਓ ਕੰਪਾਈਨ ਵਾਲੇ ਆ।
ਹੂੰ। ਹੂੰ।
ਕਿਸ ਦੋਸ਼ ਤੇ ਤੁਹਾਨੂੰ ਗ੍ਰਿਫਤਾਰ ਕੀਤਾ ਪੁਲਿਸ ਨੇ?
ਤੇ ਟਿਕਟਾਂ ਮੇਰੇ ਕੋਲੇ ਪਈਆਂ ਗਈਆਂ ਜੀ ਘਰੇ।
ਐਸਐਸਪੀ ਸਾਹਿਬ ਫਾਜ਼ਿਲਕਾ ਸ਼੍ਰੀ ਵਰਿੰਦਰ ਬਰਾੜ ਹੋਰਾਂ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ। ਜਿਹੜੇ ਕੁਝ ਸ਼ਖਸ ਨੇ ਜਿਹੜੇ ਭੋਲੇ ਭਾਲੇ ਪੁਰਸ਼ਾਂ ਨੂੰ ਆਪਣੇ ਪ੍ਰੇਮ ਜਾਲ ਵਿੱਚ ਫਸਾ ਕੇ, ਜਿਹਨੂੰ ਹਨੀ ਟਰੈਪ ਕਹਿੰਦੇ ਨੇ, ਤੇ ਉਹਦੇ ਵਿੱਚ ਫਿਰ ਉਹਨੂੰ ਬਲੈਕਮੇਲ ਕਰਦੇ, ਉਹਦੀ ਫੋਟੋਗ੍ਰਾਫੀ ਕਰ ਲੈਂਦੇ ਨੇ। ਉਸ ਤਹਿਤ ਸਾਡੇ ਜਿਹੜੇ ਸਿਟੀ ਦੇ ਐਸਐਚਓ ਨੇ ਇੰਸਪੈਕਟਰ ਅੰਗਰੇਜ਼ ਕੁਮਾਰ, ਉਹਨਾਂ ਨੇ ਇਹ ਗੈਂਗ ਬਸਟ ਕੀਤਾ ਹੈ। ਦਸ ਬੰਦਿਆਂ ਦਾ ਗੈਂਗ ਸੀ, ਪੰਜ ਇਹ 'ਚ ਲੇਡੀ ਸ਼ਾਮਲ ਨੇ ਤੇ ਪੰਜ ਇਹ 'ਚ ਬੰਦੇ ਸ਼ਾਮਲ ਨੇ। ਸੁਰਿੰਦਰ ਕੁਮਾਰ ਨਾਂ ਦੇ ਵਿਅਕਤੀ ਨੇ ਜਿਹੜੇ ਆਪਣਾ ਇੱਥੇ ਦੇ ਆਪਣੇ ਬੱਗੇ ਕੇ ਉਤਾੜ ਦੇ ਰਹਿਣ ਵਾਲੇ ਨੇ, ਸਾਨੂੰ ਹਰੀ ਸਿੰਘ, ਉਹਨਾਂ ਨੂੰ ਇਹਨਾਂ ਨੇ ਬਲੈਕਮੇਲ ਕੀਤਾ।
ਜੋਤਮ ਕੌਰ ਨਾਂ ਦੀ ਲੜਕੀ ਹੈ ਜਿਹੜੀ, ਜਿਹਨੇ ਹਨੀ ਟਰੈਪ ਵਿੱਚ ਉਹਨੂੰ ਫਸਾਇਆ ਫੋਨ ਤੇ, ਫਿਰ ਉਹਨੂੰ ਉਹਨੂੰ ਫਸਾ ਕੇ ਆਪਣੇ ਜਾਲ 'ਚ ਤੇ ਮੱਖੂ ਕਿਤੇ ਉੱਥੇ ਬੁਲਾ ਕੇ ਉਹਨੂੰ ਕੋਲਡ ਡਰਿੰਕ ਪਿਲਾਇਆ। ਕੋਲਡ ਡਰਿੰਕ ਪਿਲਾ ਕੇ ਉਹਦੀਆਂ ਗਲਤ ਫੋਟੋਗ੍ਰਾਫੀ ਕਰਕੇ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ।
ਜੀ।
ਤੇ ਇਹਦੇ ਵਿੱਚ ਇਹ ਜੋ ਜੋਤਮ ਕੌਰ ਜਿਹੜੀ ਮੇਨ ਅਕਿਊਜ਼ਡ ਸੀ, ਨਾਲ ਇਹਦੇ ਸੀਗੀ ਆਪਣਾ ਇਹ ਹੈਗੀ ਹੈ ਡਾਟਰ ਆਫ ਮਨਜੀਤ ਸਿੰਘ, ਗੱਗ ਕਲਾਂ ਲੁਧਿਆਣੇ ਦੀ ਰਹਿਣ ਵਾਲੀ ਹੈ ਇਹ।
ਜੀ।
ਤੇ ਇਹਦੇ ਨਾਲ ਇੱਕ ਆਪਣਾ ਜਸਵਿੰਦਰ ਕੌਰ, ਮਲਕੀਤ ਸਿੰਘ ਦੀ ਘਰ ਵਾਲੀ ਹੈ ਇਹ, ਇਹ ਵੀ ਇਹਦੇ ਨਾਲ ਸੀ, ਜੋ ਜੋਤਮ ਕੌਰ ਦੇ ਗੱਗ ਕਲਾਂ ਦੀ ਰਹਿਣ ਵਾਲੀ ਲੁਧਿਆਣੇ ਦੀ।
ਜੀ।
ਤੇ ਸੁਨੀਤਾ ਕੌਰ, ਇੱਕ ਸੁਨੀਤਾ ਕੌਰ ਹੈ ਅ, ਪਤਨੀ ਸ਼ਮਸ਼ੇਰ ਸਿੰਘ, ਇਹ ਟਿੱਬੀ ਰਾਈਆਂ, ਇਹ ਮੱਖੂ ਦੀ ਰਹਿਣ ਵਾਲੀ ਹੈ। ਇਹ ਇੱਕ ਕ੍ਰਿਸ਼ਨਾ ਰਾਣੀ ਪਤਨੀ ਮੱਖਣ ਸਿੰਘ, ਹੀਰੇ ਵਾਲਾ ਪਿੰਡ, ਇਹ ਸਾਡੇ ਸਦਰ ਥਾਣੇ 'ਚ ਪੈ ਜਾਂਦਾ। ਤੇ ਛਿੰਦੋ ਬਾਈ ਵਾਈਫ ਆਫ ਅੰਗਰੇਜ਼ ਸਿੰਘ, ਇਹ ਵੀ ਆਪਣਾ ਹੀਰੇ ਵਾਲੇ ਦੀ ਰਹਿਣ ਵਾਲੀ ਹੈ, ਥਾਣੇ ਸਦਰ ਅ, ਆਪਣਾ ਜਲਾਲਾਬਾਦ ਦੀ। ਤੇ ਇਹਨਾਂ ਨਾਲ ਬੰਦੇ ਵੀ ਪੰਜ ਸ਼ਾਮਲ ਸੀਗੇ। ਅੰਗਰੇਜ਼ ਸਿੰਘ ਸਨ of Arjan Singh, ਚੱਕ ਮੋਚਨ ਵਾਲਾ, ਇਹ ਵੀ ਇਹ ਹੀਰੇ ਵਾਲੇ ਦਾ ਰਹਿਣ ਵਾਲਾ ਹੈ। ਤੇ ਸੁਖਚੈਨ ਸਿੰਘ ਸਨ of Chanan Singh, ਇਹ ਕੀੜਿਆਂ ਵਾਲੀ ਪੀਐਸ ਸਦਰ ਫਾਜ਼ਿਲਕਾ ਦਾ ਰਹਿਣ ਵਾਲਾ ਬੰਦਾ ਹੈ। ਗੋਬਿੰਦ ਸਿੰਘ ਸਨ of Harmandar Singh, ਇਹ ਵੀ ਕੀੜਿਆਂ ਵਾਲੀ ਦਾ ਰਹਿਣ ਵਾਲਾ ਹੈ। ਤੇ ਇੱਕ ਸਾਡਾ ਪੁਲਿਸ ਮੁਲਾਜ਼ਮ ਵੀ ਇਸ ਵਿੱਚ ਸ਼ਾਮਲ ਹੈ, ਅਮਨਦੀਪ ਸਿੰਘ।
ਹੂੰ
ਤੇ ਇਹਨਾਂ ਬੰਦਿਆਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ।
ਜੀ।
ਐਫ ਆਈ ਆਰ ਨੰਬਰ ਹੈਗਾ ਇੱਕ ਸੌ ਸਤਾਰਾਂ ਡੇਟਡ ਨੌਂ ਅੱਠ ਚੌਵੀ। ਇਹ ਥ੍ਰੈਟਨਿੰਗ ਕਰਨਾ, ਐਕਸਟੋਰਸ਼ਨ ਤਿੰਨ ਸੌ ਚੁਰਾਸੀ ਪਹਿਲਾਂ ਹੁੰਦੀ ਸੀ ਧਾਰਾ ਤੇ ਇੱਕ ਸੌ ਵੀਹ ਬੀ। ਇਹ ਜਿਹੜੀ ਨਵੀਆਂ ਧਾਰਾਵਾਂ ਨੇ ਉਹ ਤਿੰਨ ਸੌ ਇਕਵੰਜਾ ਜਿਮਨ ਦੋ, ਤਿੰਨ ਸੌ ਅੱਠ ਜਿਮਨ ਦੋ ਅਤੇ ਇਕਾਹਠ ਜਿਮਨ ਦੋ ਤਹਿਤ ਅਸੀਂ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਹੈ।
ਸਰ, ਇਹ ਕਿ- ਕਿਸ ਤਰੀਕੇ ਨਾਲ ਅੰਜਾਮ ਦਿੰਦੇ ਸੀ ਇਹ ਪੂਰੇ?
ਇਹ ਫੋਨ ਤੇ ਪਹਿਲਾਂ ਬੰਦੇ ਨੂੰ ਆਪਣੇ ਪ੍ਰੇਮ ਜਾਲ 'ਚ ਫਸਾਉਂਦੇ ਸੀ ਤੇ ਉਹ ਫਿਰ ਉੱਥੇ ਆਪਣਾ ਬੁਲਾ ਕੇ ਨਾਲ ਇਹ ਸਾਰਾ ਗੈਂਗ ਇਕੱਠਾ ਹੋ ਜਾਂਦਾ ਸੀ ਤੇ ਉਹਦੀ ਫਿਰ ਕਮਰੇ 'ਚ ਲਿਜਾ ਕੇ ਉਹਨੂੰ ਅਮ, ਇਤਰਾਜ਼ਯੋਗ ਹਾਲਤ ਵਿੱਚ ਫੋਟੋਆਂ ਖਿੱਚਦੇ ਸੀ।
ਜੀ। ਮੇਨ ਅਕਿਊਜ਼ ਕਿੱਥੋਂ ਦਾ ਰਹਿਣ ਵਾਲਾ?
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਇਹਨਾਂ ਦਾ ਹਜੇ ਛਾਨਬੀਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਇਹ ਛਾਨਬੀਨ ਦੇ ਵਿੱਚ ਦੇਖਾਂਗੇ ਵੀ ਇਹ ਤੇ ਕੋਈ ਪਰਚਾ ਦਰਜ ਹੈ।
ਮੇਨ ਅਕਿਊਜ਼ ਜਿਹੜਾ ਹੈਗਾ ਉਹ ਲੇਡੀਜ਼ ਹੈ ਜੈਂਟਸ ਇਹਦੇ ਵਿੱਚ?
ਮੇਨ ਇਹ 'ਚ ਜੋਤੀ ਕੌਰ ਹੈ। ਮੇਨ ਇਹ ਗੱਗ ਕਲਾਂ ਦੀ ਰਹਿਣ ਵਾਲੀ ਹੈ ਇਹ, ਡਿਸਟ੍ਰਿਕਟ ਆਪਣਾ ਲੁਧਿਆਣਾ।
ਕਿੱਥੋਂ ਦੇ ਰਹਿਣ ਵਾਲੇ? ਡਿਸਟ੍ਰਿਕਟ? ਲੁਧਿਆਣਾ।
ਹਾਂ, ਇਹ ਜਿਹੜੀਆਂ ਚਾਰੇ ਪੰਜੇ ਲੇਡੀਆਂ ਇਹ ਹਸਬੈਂਡ ਛੱਡੇ ਹੋਏ ਨੇ ਇਹਨਾਂ ਨੇ।
ਜੀ।
ਹਾਂਜੀ ਹਾਂ, ਇਹਨਾਂ ਤੋਂ ਅਸੀਂ ਇੱਕ ਟੋਇਟਾ ਕਰੋਲਾ ਕਾਰ ਬਰਾਮਦ ਕੀਤੀ ਹੈ ਤੇ ਪੰਜ ਲੱਖ ਰੁਪਈਆ ਅਸੀਂ ਇਹਨਾਂ ਤੋਂ ਨਗਦ ਬਰਾਮਦ ਕੀਤਾ ਹੈ ਤੇ ਦੋ ਚੈੱਕ, ਇੱਕ ਦਸ ਲੱਖ ਦਾ ਤੇ ਇੱਕ ਪੰਜ ਲੱਖ ਦਾ, ਇਹਨਾਂ ਤੋਂ ਅਸੀਂ ਬਰਾਮਦ ਕੀਤੇ ਨੇ।
ਜੀ।
ਸਰ, ਉਹ ਚੈੱਕ ਕਿਹਨਾਂ ਦੇ ਨਾਮ ਦੇ ਨੇ?
ਇਹ ਜੋਤਮ ਕੌਰ ਦੇ ਨਾਂ ਦੇ ਚੈੱਕ ਨੇ ਇਹ, ਹਾਂਜੀ।
ਸਰ, ਜਿਹੜਾ ਇਹ ਇਹਦੇ ਚ ਮੁਦਈ ਹੈਗਾ ਹੈਗਾ ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਮਦਈ ਆਪਣਾ ਅ, ਸੁਰਿੰਦਰ ਕੁਮਾਰ ਸਨ of Hari Singh, ਆਪਣੇ ਬੱਗੇ ਕੇ ਉਤਾੜ ਦਾ ਰਹਿਣ ਵਾਲਾ ਹੈ।
ਇਹਦੇ ਕੋਲੋਂ ਕਿੰਨੇ ਪੈਸੇ ਇਹਨਾਂ ਨੇ ਇੱਟ ਲਏ ਸੀਗੇ ਇਸ ਬਲੈਕਮੇਲ?
ਇਹ ਇਹਨਾਂ ਤੋਂ ਪਹਿਲਾਂ ਪੰਜਾਹ ਲੱਖ ਦੀ ਡੀਲ ਹੋਈ ਸੀਗੀ ਤੇ ਕਰਦੇ ਕਰਾਂਦੇ ਸੌਦੇਬਾਜ਼ੀ ਇਹਨਾਂ ਦੀ ਵੀਹ ਲੱਖ 'ਚ ਨਿਬੜਿਆ ਸੀਗਾ।
ਹੂੰ ਹੂੰ
ਤੇ ਇੱਥੇ ਇਹ ਆਪਣਾ ਕਚਹਿਰੀਆਂ 'ਚ ਆ ਕੇ ਬਕਾਇਦਾ ਐਫੀਡੇਵਿਟ ਬਣਾਉਣ ਲੱਗੇ ਪਏ ਸੀ ਕੰਪਰੋਮਾਈਜ਼ ਦਾ।
ਕੰਪਰੋਮਾਈਜ਼।
ਹਾਂ, ਸਾਨੂੰ ਉਹਨੇ ਕੰਪਲੇਂਟ ਕੀਤੀ, ਅਸੀਂ ਫਿਰ ਟਰੈਪ ਲਾ ਕੇ ਇਹਨਾਂ ਨੂੰ ਫਿਰ ਇਹਨਾਂ ਨੂੰ ਕਾਬੂ ਕੀਤਾ ਸੀ।
ਸਰ, ਇੱਕ ਪੁਲਿਸ ਮੁਲਾਜ਼ਮ ਵੀ ਤੁਸੀਂ ਦੱਸ ਰਹੇ ਹੋ ਕਿ ਵਿੱਚ ਹੈਗਾ ਹੈਗਾ, ਉਹਦਾ ਕੀ ਰੋਲ ਸੀ, ਉਹ ਕੀ ਕਰਦਾ ਸੀ?
ਅਮਨਦੀਪ ਸਿੰਘ ਦਾ ਵੀ ਵਿੱਚ ਰੋਲ ਸੀਗਾ, ਉਹ ਵੀ ਇਨਵੋਲਵ ਸੀ ਇਸ ਮਾਮਲੇ 'ਚ।
ਜੀ।
ਉਹ ਵਿੱਚ ਕੰਪਰੋਮਾਈਜ਼ ਕਰਾਉਣ ਦੇ ਚੱਕਰਾਂ 'ਚ ਸੀ, ਜਦ ਕਿ ਉਹ ਕਾਨੂੰਨ ਦਾ ਰਕਸ਼ਕ ਹੈ, ਉਹਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ ਸੀ।
ਹੂੰ ਉਹ ਕਿੱਥੋਂ ਦਾ ਰਹਿਣ ਵਾਲਾ ਜੀ, ਕਿੱਥੇ ਡਿਊਟੀ ਕਰਦਾ ਸੀ ਅਮਨਦੀਪ?
ਉਹ ਆਪਣਾ ਹੈੱਡਕੁਆਟਰ ਤੇ ਡਿਊਟੀ ਆ ਦੀ ਫਾਜ਼ਿਲਕਾ ਵਿਖੇ।
ਫਾਜ਼ਿਲਕਾ ਹੈੱਡਕੁਆਟਰ ਤੇ।
ਹਾਂਜੀ ਹਾਂਜੀ ਹਾਂਜੀ
ਅਹ ਉਹ ਕੰਪਰੋਮਾਈਜ਼ ਦੀ ਭੂਮਿਕਾ ਸੀ ਵਿੱਚ, ਉਹ ਵੀ ਸ਼ੇਅਰ ਕਰਦਾ ਸੀ, ਪੈਸੇ ਲੈਂਦਾ ਸੀ?
ਬਿਲਕੁਲ, ਉਹ ਸ਼ੇਅਰ ਕਰਦਾ ਸੀ, ਅ, ਇਹ ਪੈਸੇ ਲੈਣੇ ਸੀ ਉਤੋਂ, ਹਾਂਜੀ, ਵਿੱਚ ਹਿੱਸਾ ਲੈਣਾ ਹੀ ਸੀਗਾ। ਵੀਹ ਲੱਖ ਰੁਪਏ ਦੀ ਡੀਲ ਹੋਈ ਹੈ।
ਟੋਟਲ ਕਿੰਨੇ ਕਿੰਨੇ ਮੈਂਬਰ ਹੈਗੇ ਆ ਜੀ ਇਸ ਗਿਰੋਹ ਦੇ ਟੋਟਲ, ਜੇਕਰ ਗੱਲ ਕੀਤੀ ਜਾਵੇ ਤਾਂ?
ਇਹ ਦਸ ਮੈਂਬਰ, ਪੰਜ ਲੇਡੀਜ਼, ਪੰਜ ਜੈਂਟਸ ਇਹ ਨਾਮਜ਼ਦ ਹੋਏ ਨੇ।
ਸਰ, ਇਹ ਜੋ ਪੁਲਿਸ ਮੁਲਾਜ਼ਮ ਹੈ, ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਹਜੇ ਵੈਰੀਫਿਕੇਸ਼ਨ ਕਰਨੀ ਹਜੇ ਅਸੀਂ ਉਹਦੀ। ਹੂੰ ਫਾਜ਼ਿਲਕਾ ਪੋਸਟਡ ਹੈ ਉਹ ਉਹ ਬਾਕੀ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਾਕੀ ਗੱਲਾਂ ਅਸੀਂ ਸਾਰੀਆਂ ਤਫਤੀਸ਼ ਦੇ ਵਿੱਚ ਲੈ ਕੇ ਆਵਾਂਗੇ।
ਕਿੰਨੇ ਕਿੰਨੇ ਗ੍ਰਿਫਤਾਰ ਹੋ ਚੁੱਕੇ ਆ ਇਸ ਮਾਮਲੇ 'ਚ ਹੁਣ ਤੱਕ?
ਅੱਠ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਇਸ ਮਾਮਲੇ 'ਚ।
ਅੱਠ ਗ੍ਰਿਫਤਾਰ ਹੋ।
ਹਾਂਜੀ ਹਾਂ।
ਸਰ, ਇਸ ਤੋਂ ਅੱਗੇ ਦੀ ਕੀ ਕਾਰਵਾਈ ਹੋਏਗੀ?
ਅੱਗੇ ਜਿਵੇਂ ਇਨਵੈਸਟੀਗੇਸ਼ਨ ਵਧੇਗੀ, ਕੋਈ ਹੋਰ ਇਨਵੋਲਵਮੈਂਟ ਹੋਏਗੀ, ਹੋਰ ਬੰਦੇ ਜਿਹੜੇ ਵਿੱਚ ਇਨਵੋਲਵ ਹੋਏ ਤਾਂ ਉਹਨਾਂ ਨੂੰ ਅ, ਅਸੀਂ ਅਰੈਸਟ ਕਰਾਂਗੇ ਉਹਨਾਂ ਨੂੰ।
ਸਰ, ਇਹ ਪਤਾ ਲੱਗਿਆ ਕੁਝ ਕਿੰਨੇ ਚਿਰ ਤੋਂ ਇਹ ਕਰ ਰਹੇ ਸੀਗੇ, ਇਹ ਧੰਦਾ ਕਰ ਰਹੇ ਸੀ?
ਨਹੀਂ, ਹਜੇ ਇਹ ਰਿਮਾਂਡ ਵਗੈਰਾ ਲਵਾਂਗੇ ਇਹਨਾਂ ਦਾ ਹੋਰ, ਤੇ ਉਸ ਤੇ ਫਿਰ ਅਸੀਂ ਇਹਦੀ ਛਾਨਬੀਨ ਕਰਾਂਗੇ ਉਹਦੇ ਬਾਅਦ।
ਇਹਨਾਂ ਕੋਲ ਹੋਰ ਕੀ ਕੀ ਰਿਕਵਰ ਹੋਇਆ ਜੀ?
ਆਹ ਪੈਸੇ ਰਿਕਵਰ ਹੋਏ ਨੇ, ਦੇਖੋ ਆਪਣਾ ਪੰਜ ਲੱਖ ਹੈਗਾ ਇਹਦੇ ਵਿੱਚ, ਅਸੀਂ ਕੈਸ਼ ਹੈਗਾ ਪੰਜ ਲੱਖ ਇਹਦੇ ਵਿੱਚ ਪਿਆ ਹੈਗਾ, ਤੇ ਦੋ ਚੈੱਕ ਨੇ, ਇੱਕ ਦਸ ਲੱਖ ਦਾ ਤੇ ਇੱਕ ਪੰਜ ਲੱਖ ਰੁਪਏ ਦਾ।
ਪੰਜ ਲੱਖ ਰੁਪਇਆ ਕੈਸ਼।
ਹਾਂਜੀ ਹਾਂ, ਪੰਜ ਲੱਖ ਰੁਪਏ ਕੈਸ਼ ਹੈ।
ਸਰ, ਤੁਹਾਨੂੰ ਲੱਗਦਾ ਕਿ ਇਹਨਾਂ ਕੋਲ ਹੋਰ ਵੀ ਕੁਝ ਚੀਜ਼ਾਂ ਬਰਾਮਦ ਹੋ ਸਕਦੀਆਂ?
ਜੇ ਹੋਰ ਕੇਸ ਵੀ ਦੇਖਾਂਗੇ, ਹੋਰ ਬਲੈਕਮੇਲਿੰਗ ਇਹਨਾਂ ਨੇ ਜੇ ਕੀਤੀ ਹੋਈ ਪੰਜਾਬ 'ਚ ਕਿਤੇ ਵੀ, ਤੇ ਪ੍ਰੈਸ ਰਾਹੀਂ ਅਸੀਂ ਅ, ਇਹ ਸੂਚਨਾ ਆਲ ਓਵਰ ਪਹੁੰਚਾਉਣਾ ਚਾਹੁੰਦੇ ਹਾਂ, ਜਿਹੜੇ ਕੋਈ ਵਿਕਟਮ ਨੇ ਜਾਂ ਜਿਨ੍ਹਾਂ ਨਾਲ ਇਸ ਤਰ੍ਹਾਂ ਵਾਕਿਆ ਹੈਪਨ ਹੋਇਆ ਹੈਗਾ, ਵੀ ਉਹ ਆਪਣਾ ਇਹਨਾਂ ਨੂੰ ਆਪਣਾ ਅ, ਆਪਣੀ ਕੰਪਲੇਂਟ ਜਿੱਥੇ ਵੀ ਲਿਖਾਈ ਹੋਊਗੀ ਉੱਥੇ ਇਹਨਾਂ ਨੂੰ ਫੜ ਸਕਦੇ ਨੇ, ਮੁੜ ਕੇ ਆ ਕੇ ਰਿਮਾਂਡ ਤੇ ਲਿਜਾ ਸਕਦੇ ਨੇ।
ਇਹ ਸਰ, ਇਹ ਕਿੱਥੋਂ ਕਿੱਥੋਂ ਕਾਬੂ ਕੀਤੇ ਆ ਜੀ ਜਿਹੜੇ ਆ ਲੁਧਿਆਣੇ ਦੇ ਰਹਿਣ ਵਾਲੇ ਆ, ਕਾਬੂ ਕਿੱਥੋਂ ਆਏ ਆ ਜੀ?
ਟਿਵਾਣਾ ਚੌਂਕ ਤੋਂ ਇਹ ਅਰੈਸਟ ਕੀਤੇ ਨੇ ਅਸੀਂ ਇਹ, ਜਲਾਲਾਬਾਦ, ਹਾਂਜੀ।
ਤੇ ਜਲਾਲਾਬਾਦ? ਇੱਥੇ ਪੈਸੇ ਵਗੈਰਾ ਲੈਣ ਆਏ ਸੀ?
ਇੱਥੇ ਪੈਸੇ ਲੈਣ ਆਏ ਸੀਗੇ, ਹਾਂਜੀ ਹਾਂ, ਪੈਸੇ ਲੈ ਕੇ ਇਹ ਜਾਣ ਲੱਗੇ ਸੀ ਤੇ ਅਸੀਂ ਇਹ ਕਾਬੂ ਕਰ ਲਏ। ਹਾਂਜੀ,
ਜੀ, thank you sir.
Thank you.